ਹਾਂਜੀ, ਜਿਹੜੇ ਜਿਨ੍ਹਾਂ ਨੂੰ ਖੰਘ ਰਹਿੰਦੀ ਹੈ, ਹੈ ਨਾ, ਖੰਘ ਤੋਂ ਪਰੇਸ਼ਾਨ ਨੇ, ਸੁੱਕੀ ਖੰਘ ਹੈ ਜਾਂ ਬਲਗਮ ਵਾਲੀ ਖੰਘ ਹੈ, ਅਤੇ ਆਪਾਂ ਉਹਦਾ ਪੱਕਾ ਹੱਲ ਲੈ ਕੇ ਆਏ ਹਾਂ। ਤੁਸੀਂ ਕਰਨਾ ਕੀ ਹੈ, ਪੰਜ ਪਤਾਸੇ ਲੈ ਲਓ ਸਾਬਤੇ, ਉਸ ਦੇ ਵਿੱਚ ਉੱਪਰ ਛੋਟੇ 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 ਛੇਦ ਕਰ ਦਿਓ ਤਾਂ ਜੋ ਇਹਦੇ 'ਚ ਜਿਹੜੀਆਂ ਕਾਲੀਆਂ ਮਿਰਚਾਂ ਨੇ ਉਹ ਚੰਗੀ ਤਰ੍ਹਾਂ ਨਾਲ ਐਡ ਹੋ ਜਾਣ। ਜਦੋਂ ਇਸ ਤਰੀਕੇ ਦੇ ਨਾਲ ਤੁਸੀਂ ਇਹਦੇ 'ਚ ਕਾਲੀਆਂ ਮਿਰਚਾਂ ਐਡ ਕਰਤੀਆਂ, ਉਸ ਤੋਂ ਬਾਅਦ ਤੁਸੀਂ ਕਰਨਾ ਕੀ ਹੈ, ਇੱਕ ਤਵਾ ਲੈ ਲਓ, ਤਵੇ ਨੂੰ ਚੰਗੀ ਤਰ੍ਹਾਂ ਨਾਲ ਗਰਮ ਕਰ ਲਓ। ਜਦੋਂ ਤੁਹਾਡਾ ਤਵਾ ਜਿਹੜਾ ਚੰਗੀ ਤਰ੍ਹਾਂ ਨਾਲ ਗਰਮ ਹੋ ਗਿਆ, ਉਹਦੇ 'ਤੇ ਇੱਕ ਚਮਚਾ ਦੇਸੀ ਘਿਓ ਦਾ ਪਾ ਦਿਓ। ਦੇਸੀ ਘਿਓ ਪਾਉਣ ਤੋਂ ਬਾਅਦ ਤੁਸੀਂ ਜਿਹੜਾ ਹੈਗਾ ਕੱਲਾ ਕੱਲਾ ਪਤਾਸਾ ਤੁਸੀਂ ਇਹਦੇ 'ਚ ਐਡ ਕਰਦੇ ਜਾਓ ਅਤੇ ਜਿਹੜਾ ਇਹ ਵਾਲਾ ਮਿਕਸਚਰ ਹੈ, ਇਹ ਤੁਹਾਡੀ ਖੰਘ ਨੂੰ ਜੜ੍ਹੋਂ ਖਤਮ ਕਰ ਦੂਗਾ ਅਤੇ ਜਿਹੜੀ ਬਲਗਮ ਹੈ ਉਹਨੂੰ ਵੀ ਖਤਮ ਕਰੂਗਾ, ਛਾਤੀ 'ਤੇ ਜੰਮੀ ਹੋਈ ਖੰਘ ਨੂੰ ਵੀ ਇਹ ਬਾਹਰ ਕੱਢੂਗਾ। ਇਹ ਜਿਹੜਾ ਤੁਸੀਂ ਪਤਾਸਿਆਂ ਦਾ ਮਿਕਸਚਰ ਹੈ, ਇਹ ਤੁਸੀਂ ਦਿਨ 'ਚ ਇੱਕ ਵਾਰ ਪੰਜ ਪਤਾਸੇ ਇਸ ਤਰ੍ਹਾਂ ਨਾਲ ਤਿਆਰ ਕਰਕੇ ਖਾ ਲਓ। ਤੁਹਾਡੀ ਖੰਘ ਹੈ ਜਿਹੜੀ ਜੜ੍ਹੋਂ ਬਿਲਕੁਲ ਖਤਮ ਹੋ ਜੂਗੀ ਅਤੇ ਤੁਹਾਨੂੰ ਖੰਘ ਤੋਂ ਜਲਦੀ ਹੀ ਆਰਾਮ ਮਿਲੂਗਾ। ਤੁਹਾਨੂੰ ਦਵਾਈ ਲੈਣ ਦੀ ਵੀ ਕੋਈ ਜ਼ਰੂਰਤ ਨਹੀਂ ਪਊਗੀ।